ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਦਾ ਵਿਸ਼ਾ ਜ਼ਿੰਦਗੀ ਕੀ ਹੈ? ਜ਼ਿੰਦਗੀ ਇੱਕ ਥੀਏਟਰ ਦੀ ਤਰ੍ਹਾਂ ਹੈ। ਸਾਡੀ ਜ਼ਿੰਦਗੀ ਵਿੱਚ ਖੁਸ਼ੀ ਅਤੇ ਗਮੀ ਦੇ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਦੁੱਖਾਂ ਦਾ ਸਮਾਂ ਸਾਡੇ ਲਈ ਕਾਲੇ ਬੱਦਲਾਂ ਦੀ ਤਰ੍ਹਾਂ ਹੁੰਦਾ ਹੈ। ਜਿਵੇਂ ਬੱਦਲਾਂ ਤੋਂ ਬਾਅਦ ਆਕਾਸ਼ ਸਾਫ਼ ਹੋ ਜਾਂਦਾ ਹੈ, ਉਸੇ ਤਰ੍ਹਾਂ ਦੁੱਖਾਂ ਦਾ ਸਮਾਂ ਵੀ ਸਾਡੀ ਜ਼ਿੰਦਗੀ ਵਿੱਚ ਗੁਜ਼ਰਦਾ ਜਾਂਦਾ ਹੈ। ਕੋਈ ਵੀ ਦੁੱਖਦਾਇਕ ਸਮੇਂ ਨੂੰ ਪਸੰਦ ਨਹੀਂ ਕਰਦਾ ਜਾਂ ਹੰਢਾਉਣਾ ਨਹੀਂ ਚਾਹੁੰਦਾ। ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਆ ਨਾ, ਅਸੀਂ ਕਹਿੰਦੇ ਕਿ ਦੁੱਖ ਛੇਤੀ ਛੇਤੀ ਨਿਕਲ ਜਾਣ, ਪਰ ਉਹ ਵਾਹਿਗੁਰੂ ਦੀ ਰਜ਼ਾ ਹੁੰਦੀ ਆ। ਕਈ ਵਾਰ ਨਾ ਵਾਹਿਗੁਰੂ ਜੀ ਸਾਨੂੰ ਚੰਗੇ ਮਾੜੇ ਦੀ ਪਰਖ ਕਰਾਉਣ ਲਈ ਵੀ ਸਾਡੇ 'ਤੇ ਦੁੱਖ ਦੀ ਘੜੀ ਲਿਆਉਂਦੇ ਆ ਕਿ ਜ਼ਿੰਦਗੀ ਵਿੱਚ ਕੌਣ ਤੇਰੇ ਨਾਲ ਖੜ੍ਹਦਾ ਅਤੇ ਕੌਣ ਤੈਨੂੰ ਗੱਲਾਂ ਕਰਦਾ ਵਾ। ਇਸ ਕਰਕੇ ਕਦੀ ਵੀ ਜ਼ਿੰਦਗੀ ਵਿੱਚ ਨਿਰਾਸ਼ ਨਹੀਂ ਹੋਣਾ ਚਾਹੀਦਾ, ਸਿਰਫ ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ। ਧੰਨ ਧੰਨ ਸ਼ਹੀਦ ਸਿੰਘ ਫੌਜਾਂ 'ਤੇ ਭਰੋਸਾ ਰੱਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਭਰੋਸਾ ਰੱਖਣਾ ਚਾਹੀਦਾ ਅਤੇ ਕਦੀ ਵੀ ਜ਼ਿੰਦਗੀ ਵਿੱਚ ਨਿਰਾਸ਼ ਹੋ ਕੇ ਨਹੀਂ ਬੈਠਣਾ ਚਾਹੀਦਾ। ਜ਼ਿੰਦਗੀ ਵਿੱਚ ਕਦੀ ਖੁਸ਼ੀ ਅਤੇ ਕਦੀ ਗਮ, ਇਹ ਜਿਹੜੇ ਆ ਇਹ ਜ਼ਿੰਦਗੀ ਦੇ ਦੋ ਪਹਿਲੂ ਆ। ਕਦੀ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ ਅਤੇ ਕਦੀ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਹਾਂ। ਜ਼ਿੰਦਗੀ ਵਿੱਚ ਅਸੀਂ ਕਿਸੇ ਦਿਨ ਬਹੁਤ ਖੁਸ਼ ਹੁੰਦੇ ਹਾਂ, ਜਿਹੜੇ ਪਲ ਸਾਨੂੰ ਖੁਸ਼ੀ ਦਿੰਦੇ ਆ ਉਹ ਪਲ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ, ਪਰ ਜਦੋਂ ਸਾਨੂੰ ਕੋਈ ਮਾੜੀ ਜਾਂ ਬੁਰੀ ਖਬਰ ਦਾ ਪਤਾ ਲੱਗ ਜਾਂਦਾ ਤਾਂ ਅਸੀਂ ਦੁੱਖ ਮਹਿਸੂਸ ਕਰਦੇ ਹਾਂ। ਆਪਣੇ ਆਪ ਨੂੰ ਐਂ ਲੱਗਦਾ ਕਿ ਜਿੱਦਾਂ ਸਾਰੇ ਦੁੱਖ ਸਾਨੂੰ ਹੀ ਮਿਲ ਗਏ ਆ। ਪਰ ਜਦੋਂ ਦੂਜੇ ਹੀ ਪਲ ਜਦੋਂ ਸਾਨੂੰ ਕੋਈ ਫੋਨ ਆ ਜਾਂਦਾ ਜਾਂ ਕੋਈ ਸਾਨੂੰ ਕੋਲੋਂ ਕੋਈ ਆ ਕੇ ਖੜ੍ਹ ਜਾਂਦਾ ਤਾਂ ਅਸੀਂ ਫਿਰ ਆਪਣੇ ਆਪ ਨੂੰ ਚੰਗਾ ਫੀਲ ਕਰਨ ਲੱਗ ਪੈਂਦੇ ਹਾਂ। ਜੇਕਰ ਅਸੀਂ ਇੱਕ ਦਿਨ ਦਾ ਹਿਸਾਬ ਹੀ ਲਾਈਏ, ਅਸੀਂ ਇੱਕ ਦਿਨ ਵਿੱਚ ਕਿੰਨੇ ਆਪਣੇ ਫੇਸ ਦੇ ਹਾਵ ਭਾਵ ਬਦਲਦੇ ਹਾਂ। ਕਈ ਵਾਰ ਅਸੀਂ ਜ਼ਿੰਦਗੀ ਵਿੱਚ ਨਾ ਕਾਫੀ ਲੰਬੇ ਸਮੇਂ ਤੋਂ ਦਿਮਾਗੀ ਤੌਰ 'ਤੇ ਅਸੰਤੁਲਿਤ ਅਤੇ ਉਦਾਸ ਰਹਿੰਦੇ ਹਾਂ, ਆਪਣੀਆਂ ਕੁਝ ਇੱਛਾਵਾਂ ਨੂੰ ਗਵਾ ਬੈਠਦੇ ਹਾਂ। ਇਹਨਾਂ ਤਕਲੀਫਾਂ ਤੋਂ ਛੁਟਕਾਰਾ ਪਾਉਣ ਲਈ ਨਾ ਅਸੀਂ ਕਈ ਵਾਰੀ ਸ਼ਰਾਬ ਅਤੇ ਹੋਰ ਨਸ਼ੀਲੀਆਂ ਚੀਜ਼ਾਂ ਦੀ ਵਰਤੋਂ ਵੀ ਕਰਦੇ ਹਾਂ। ਅਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ ਕਿ ਜਿਵੇਂ ਦੁਬਾਰਾ ਸਾਡੀ ਜ਼ਿੰਦਗੀ ਵਿੱਚ ਕਦੀ ਖੁਸ਼ੀ ਆਉਣੀ ਹੀ ਨਹੀਂ ਆ। ਇਸੇ ਤਰ੍ਹਾਂ ਅਸੀਂ ਇੱਕ ਸੰਤ ਮਹਾਂਪੁਰਸ਼ ਦੇ ਜੀਵਨ ਵੱਲ ਵੇਖੀਏ ਕਿ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਉਹ ਕਿਸ ਤਰ੍ਹਾਂ ਨਾਲੋਂ ਸਾਡੇ ਨਾਲੋਂ ਵੱਖਰੇ ਹੁੰਦੇ ਆ, ਕਿਉਂਕਿ ਅਸੀਂ ਤਾਂ ਹਰ ਪਲ ਖੁਸ਼ੀ ਹੀ ਖੁਸ਼ੀ ਚਾਹੁੰਦੇ ਹਾਂ, ਦੁੱਖ ਵਿੱਚ ਰੋ ਲੈਂਦੇ ਹਾਂ ਜਾਂ ਆਪਣਾ ਦੁੱਖ ਕਿਸੇ ਨਾਲ ਵੰਡਾ ਲੈਂਦੇ ਹਾਂ। ਪਰ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਉਹ ਜਿਹੜੇ ਆ ਉਹ ਅਕਾਲ ਪੁਰਖ ਨਾਲ ਉਹਨਾਂ ਦੀਆਂ ਸਿੱਧੀਆਂ ਗੱਲਾਂ ਹੁੰਦੀਆਂ। ਇਸ ਕਰਕੇ ਸੰਤ ਮਹਾਂਪੁਰਸ਼ਾਂ ਦੇ ਮੁਤਾਬਕ ਸਾਡੀ ਅੰਤਰਾਤਮਾ ਇੱਕ ਨਿਰੰਤਰ ਚੱਲਦਾ ਅਹਿਸਾਸ ਹੈ ਅਤੇ ਬਦਲਾਵ ਰਹਿਤ ਹੈ।
ਖੁਸ਼ੀ ਤੇ ਗਮੀ ਆ ਨਾ, ਇਹ ਜ਼ਿੰਦਗੀ ਦੇ ਦੋ ਪਹਿਲੂ ਆ। ਜੇ ਜ਼ਿੰਦਗੀ ਵਿੱਚ ਖੁਸ਼ੀ ਆਈ ਹੈ ਨਾ, ਤੇ ਫਿਰ ਦੁੱਖ ਵੀ ਆਉਣਾ ਵਾ, ਅਤੇ ਜੇ ਦੁੱਖ ਆਇਆ ਵਾ ਨਾ, ਤਾਂ ਦੁੱਖ ਤੋਂ ਬਾਅਦ ਖੁਸ਼ੀ ਵੀ ਮਿਲਣੀ ਆ। ਇਸ ਕਰਕੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਦੀ ਹਿੰਮਤ ਨਹੀਂ ਹਾਰਨੀ ਚਾਹੀਦੀ। ਆਪਣੇ ਵਾਹਿਗੁਰੂ ਅਕਾਲ ਪੁਰਖ 'ਤੇ ਹਮੇਸ਼ਾ ਵਿਸ਼ਵਾਸ ਅਤੇ ਭਰੋਸਾ ਬਣਾ ਕੇ ਰੱਖਣਾ ਚਾਹੀਦਾ ਕਿ ਵਾਹਿਗੁਰੂ ਜੋ ਕਰਨਾ ਨਾ ਤੂੰ ਮੇਰੀ ਜ਼ਿੰਦਗੀ ਵਿੱਚ ਚੰਗਾ ਹੀ ਕਰਨਾ ਵਾ। ਸਾਡੀ ਨਾ ਜ਼ਿੰਦਗੀ ਨਾਲ ਸੰਬੰਧਿਤ ਮੈਨੂੰ ਨਾ ਇੱਕ ਗੱਲ ਚੇਤੇ ਆ ਗਈ, ਉਹ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਇੱਕ ਵਾਰ ਨਾ ਇੱਕ ਸਾਧਕ ਸੀਗਾ, ਸਾਧੂ ਸੰਤ ਲਾ ਲਓ। ਉਹ ਕੀ ਹੋਇਆ ਕਿ ਇੱਕ ਕਮਰੇ ਵਿੱਚ ਨਾ ਲਗਾਤਾਰ ਧਿਆਨ ਲਗਾ ਕੇ ਬੈਠ ਗਿਆ। ਉਸ ਨੇ ਜੀਵਨ ਦੇ ਰਹੱਸ ਨੂੰ ਸੁਲਝਾਉਣ ਦੀ ਕਾਮਨਾ ਕੀਤੀ। ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਅਤੇ ਕਿਹਾ ਕਿ ਅਜਿਹਾ ਕਦੇ ਵੀ ਨਹੀਂ ਹੋਵੇਗਾ ਕਿ ਭਾਵੇਂ ਸਾਰਾ ਦਿਨ ਜ਼ਿੰਦਗੀ ਦੇ ਇੱਕ ਕਮਰੇ ਵਿੱਚ ਬੈਠੇ ਰਹੋ। ਇੱਕ ਦਿਨ ਨਾ ਕਾਲੇ ਬੱਦਲ ਕਮਰੇ ਵਿੱਚ ਛਾ ਗਏ, ਜਿਸ ਨਾਲ ਕਮਰੇ ਵਿੱਚ ਨਾ ਹਨੇਰਾ ਹੋ ਗਿਆ। ਜਿਵੇਂ ਹੀ ਕਾਲੇ ਬੱਦਲਾਂ ਦੀ ਪਰਤ ਹਟੀ ਅਤੇ ਕਮਰੇ ਵਿੱਚ ਚਾਨਣ ਹੋ ਗਿਆ। ਅਚਾਨਕ ਉਹ ਜਿਹੜਾ ਸਾਧੂ ਸੀ ਨਾ, ਉਹ ਕਮਰੇ ਵਿੱਚੋਂ ਬਾਹਰ ਗਲੀ ਵਿੱਚ ਚਲਾ ਗਿਆ ਅਤੇ ਉਸਨੇ ਖੁਸ਼ੀ ਨਾਲ ਉੱਚੀ ਉੱਚੀ ਗਾਉਣਾ ਸ਼ੁਰੂ ਕਰ ਦਿੱਤਾ। ਉਸਨੂੰ ਅਜਿਹਾ ਕਰਦੇ ਵੇਖ ਕੇ ਉਸਦੇ ਗੁਰੂ ਨੇ ਉਸਨੂੰ ਪੁੱਛਿਆ ਕਿ ਤੂੰ ਅੱਜ ਇੰਨਾ ਖੁਸ਼ ਕਿਉਂ ਹੈ ਅਤੇ ਇੰਨਾ ਹੱਸ ਕਿਉਂ ਰਿਹਾ ਹੈ? ਉਸ ਸਾਧੂ ਨੇ ਕਿਹਾ ਕਿ ਮੈਂ ਕੇਵਲ ਜੀਵਨ ਦੇ ਰਹੱਸ ਦਾ ਪਤਾ ਲਗਾਇਆ ਹੈ। ਸਾਰਾ ਜੀਵਨ ਮਾਇਆ ਦਾ ਇੱਕ ਭਰਮ ਹੈ। ਜਿਵੇਂ ਆਸਮਾਨ ਸਾਫ਼ ਝੂਮਦਾ ਹੈ ਅਤੇ ਕਾਲੇ ਬੱਦਲ ਦੇ ਆਉਣ ਨਾਲ ਸਾਰਾ ਆਸਮਾਨ ਕਾਲਾ ਹੋ ਜਾਂਦਾ ਹੈ, ਪਰ ਜਿਵੇਂ ਹੀ ਉਹ ਬੱਦਲ ਅੱਗੇ ਨਿਕਲ ਜਾਂਦੇ ਹਨ ਤਾਂ ਫਿਰ ਆਸਮਾਨ ਸਾਫ਼ ਹੋ ਜਾਂਦਾ ਹੈ। ਬਿਲਕੁਲ ਇਹੀ ਘਟਨਾ ਸਾਡੀ ਜ਼ਿੰਦਗੀ ਵਿੱਚ ਵਾਪਰਦੀ ਹੈ। ਸਾਡੀ ਜ਼ਿੰਦਗੀ ਵਿੱਚ ਵੀ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਇਹ ਇੱਕ ਸਰਲ ਅਹਿਸਾਸ ਹੈ। ਆਤਮਾ ਦੀ ਇਹ ਸੱਚਾਈ ਸਾਡੇ ਜੀਵਨ ਵਿੱਚ ਇੱਕ ਸ਼ਾਂਤਮਈ ਦ੍ਰਿਸ਼ਟੀਕੋਣ ਪੈਦਾ ਕਰਦੀ ਹੈ। ਸਾਡੀ ਆਤਮਾ ਇਸ ਭੌਤਿਕ ਸੰਸਾਰ ਵਿੱਚ ਇੱਕ ਯਾਤਰੀ ਦੀ ਤਰ੍ਹਾਂ ਹੈ, ਜੋ ਭੌਤਿਕ ਸਰੀਰ ਨੂੰ ਪਹਿਨਦੀ ਹੈ। ਇਸ ਭੌਤਿਕ ਸਰੀਰ ਵਿੱਚ ਸਾਨੂੰ ਕੁਦਰਤ ਨੇ ਇਹ ਇੱਕ ਅਨੁਭਵ ਦੇ ਰੂਪ ਵਿੱਚ ਇੱਕ ਅਦਭੁਤ ਦਿਮਾਗ ਦਿੱਤਾ ਹੈ। ਕੋਈ ਵੀ ਇਨਸਾਨ ਨਿਰਾਸ਼ਾ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਜ਼ਿੰਦਗੀ ਵਿੱਚ ਕਈ ਵੱਖ-ਵੱਖ ਘਟਨਾਵਾਂ ਵਾਪਰਦੀਆਂ ਹਨ, ਕਦੇ ਖੁਸ਼ੀ, ਕਦੇ ਗਮ। ਸਾਨੂੰ ਹਮੇਸ਼ਾ ਸ਼ਾਂਤ ਅਤੇ ਸਹਿਜ ਰਹਿਣਾ ਚਾਹੀਦਾ ਹੈ। ਸਾਨੂੰ ਇਹ ਉਤਾਰ ਚੜ੍ਹਾਅ ਨਜ਼ਰਅੰਦਾਜ਼ ਕਰ ਦੇਣੇ ਚਾਹੀਦੇ ਹਨ, ਕਿਉਂਕਿ ਜੇ ਦੁੱਖ ਦਾ ਸਮਾਂ ਆਇਆ ਹੈ ਤਾਂ ਉਹ ਬਤੀਤ ਹੋ ਜਾਣਾ ਹੈ। ਸਾਨੂੰ ਆਪਣਾ ਸਮਾਂ ਪਰਮਾਤਮਾ ਦੀ ਭਗਤੀ ਵਿੱਚ ਲਗਾਉਣਾ ਚਾਹੀਦਾ ਹੈ। ਇਹ ਸਭ ਕਰਕੇ ਅਸੀਂ ਆਪਣੇ ਆਪ ਨੂੰ ਸ਼ਾਂਤ ਅਤੇ ਸਹਿਜ ਰੱਖ ਸਕਦੇ ਹਾਂ। ਅਜਿਹਾ ਕਰਨ ਨਾਲ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਿ ਸਕਦੇ ਹਾਂ, ਕਿਉਂਕਿ ਜਿਵੇਂ ਸੰਘਣੇ ਬੱਦਲਾਂ ਤੋਂ ਬਾਅਦ ਆਸਮਾਨ ਸਾਫ਼ ਹੋ ਜਾਂਦਾ ਹੈ, ਉਸੇ ਤਰ੍ਹਾਂ ਜ਼ਿੰਦਗੀ ਦੇ ਉਤਾਰ ਚੜ੍ਹਾਅ ਵੀ ਖਤਮ ਹੋ ਜਾਂਦੇ ਹਨ। ਸੋ ਦੋਸਤੋ, ਤੁਸੀਂ ਸਮਝ ਚੁੱਕੇ ਹੋਵੋਗੇ ਕਿ ਜ਼ਿੰਦਗੀ ਕੀ ਚੀਜ਼ ਹੈ। ਇਸ ਕਰਕੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਨਿਰਾਸ਼ ਨਹੀਂ ਹੋਣਾ ਚਾਹੀਦਾ। ਹਮੇਸ਼ਾ ਆਸ ਅਤੇ ਭਰੋਸਾ ਵਾਹਿਗੁਰੂ ਦੇ ਘਰ ਰੱਖਣਾ ਚਾਹੀਦਾ ਹੈ, ਕਿਉਂਕਿ ਦੁੱਖ ਵਿੱਚੋਂ ਉਹਨਾਂ ਨੇ ਹੀ ਸਾਨੂੰ ਬਾਹਰ ਕੱਢਣਾ ਹੈ ਅਤੇ ਸੁੱਖ ਵੀ ਵਾਹਿਗੁਰੂ ਜੀ ਨੇ ਹੀ ਦੇਣੇ ਹਨ।
ਸੋ ਵਾਹਿਗੁਰੂ ਜੀ ਆਪ ਜੀ ਨੇ ਦੱਸਣਾ ਕਿ ਆਪ ਜੀ ਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਹੋਰ ਭੈਣ ਭਰਾਵਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।